ਉਧਰ ਮੰਤਰੀ ਈਟੀਓ ਦੇ ਵੱਲੋਂ ਬਲਾਕ ਜੰਡਿਆਲਾ ਗੁਰੂ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਨੂੰ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਚੈੱਕ ਵੰਡਦੇ ਸਮੇਂ ਸਰਪੰਚਾਂ ਨੂੰ ਕਿਹਾ ਕਿ ਜੋ ਇਹ ਗ੍ਰਾਂਟ ਤੁਹਾਡੇ ਪਿੰਡਾਂ ਦੇ ਵਿੱਚ ਦਿੱਤੀ ਗਈ ਹੈ, ਗ੍ਰਾਂਟ ਜਲਦ ਤੋਂ ਜਲਦ ਆਪਣੇ ਪਿੰਡਾਂ 'ਚ ਪਾਰਕਾਂ ਖੇਡ ਵਾਸਤੇ ਅਤੇ ਗਰਾਊਂਡਾਂ ਦੇ ਵਾਸਤੇ ਅਤੇ ਸੁਚੱਜੇ ਢੰਗ ਦੇ ਨਾਲ ਬਣਾਇਆ ਜਾਵੇ। ਉੱਥੇ ਉਹਨਾਂ ਸਰਪੰਚਾਂ ਨੂੰ ਕਿਹਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਜਿਹੜਾ ਕਿ ਇਹ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ।
ਆ ਦੇਖੋ ਜੀ, ਅੱਜ ਜੰਡਿਆਲਾ ਗੁਰੂ ਹਲਕੇ ਦੇ ਜਿਹੜੇ ਪਿੰਡ ਨੇ ਉਹਨਾਂ ਵਾਸਤੇ ਅਸੀਂ ਖੇਡ ਦੀਆਂ ਗਰਾਊਂਡਾਂ ਬਣਾਉਣ ਵਾਸਤੇ, ਪਾਰਕਾਂ ਬਣਾਉਣ ਵਾਸਤੇ, ਸ਼ਮਸ਼ਾਨ ਘਾਟ ਬਣਾਉਣ ਵਾਸਤੇ, ਜਿੱਥੇ ਕੋਈ ਘਾਟਾਂ ਨੇ, ਚਾਰ ਦੀਵਾਰੀ ਜਾਂ ਕੋਈ ਹੋਰ ਕੰਮ ਹੋਣ ਵਾਲੇ ਨੇ, ਬੈਠਣ ਦੇ ਪ੍ਰਬੰਧ ਨੇ, ਸੋ ਛੱਪੜਾਂ ਦੀ ਸਫਾਈ ਵਾਸਤੇ ਅਸੀਂ ਅੱਜ ਜੰਡਿਆਲਾ ਗੁਰੂ ਦੇ ਵਿੱਚ 4 ਕਰੋੜ ਤੇ 85 ਲੱਖ ਰੁਪਇਆ ਜਿਹੜਾ ਆ ਉਹ ਵੰਡਿਆ। ਔਰ ਮੈਂ ਸਮਝਦਾ ਕਿ ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਕੀਤੀ ਸੀਗੀ ਸਾਰੇ ਸਰਪੰਚ ਸਾਹਿਬਾਨਾਂ ਨਾਲ, ਅਧਿਕਾਰੀਆਂ ਨਾਲ, ਔਰ ਜੋ ਜੋ ਵੀ ਕੰਮ ਪਿੰਡ ਦੇ ਸਰਪੰਚਾਂ ਨੇ ਕਹੇ ਸੀਗੇ ਉਹ ਅਸੀਂ ਸਾਰੇ ਨੋਟ ਕੀਤੇ ਔਰ ਉਹਨਾਂ ਵਾਸਤੇ ਦੇਖਿਆ ਕਿ ਕਿੰਨੀ ਇਸ ਪਿੰਡ ਵਾਸਤੇ ਗ੍ਰਾਂਟ ਚਾਹੀਦੀ ਆ। ਸੋ 4 ਕਰੋੜ 85 ਲੱਖ ਰੁਪਇਆ ਜਿਹੜਾ ਜੋ ਜੋ ਡਿਮਾਂਡ ਸਾਡੇ ਤੱਕ ਹੁਣ ਤੱਕ ਆਈਆਂ ਸੀਗੀਆਂ ਉਹ ਅਸੀਂ ਅੱਜ ਵੰਡਿਆ। ਇਸ ਤੋਂ ਇਲਾਵਾ ਹੋਰ ਵੀ ਜੇ ਕੋਈ ਪਿੰਡਾਂ ਵੱਲੋਂ ਡਿਮਾਂਡਸ ਆਉਣਗੀਆਂ ਤੇ ਉਹ ਵੀ ਉਸੇ ਹਿਸਾਬ ਨਾਲ ਉਹਨਾਂ ਦੀ ਪੂਰਤੀ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਪਿਛਲੇ 3 ਸਾਲਾਂ ਤੋਂ ਬਾਖੂਬੀ ਆਪਣੇ ਕੰਮ ਜਿਹੜੇ ਆ ਉਹ ਨਿਭਾ ਰਹੀ ਆ। ਪੈਸੇ ਦੀ ਖਜ਼ਾਨੇ ਦੇ ਵਿੱਚ ਕੋਈ ਕਮੀ ਨਹੀਂ ਆ, ਸਿਰਫ ਇੱਕ ਪੁਰਾਣੀਆਂ ਸਰਕਾਰਾਂ ਦੇ ਵਿੱਚ ਨੀਤ ਦੀ ਕਮੀ ਸੀਗੀ। ਸੋ ਅਸੀਂ ਪਹਿਲੇ ਦਿਨ ਤੋਂ ਹੀ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਲੱਗੇ ਹੋਏ ਆ। ਪੂਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਜਿਹੜੀ ਆ ਉਹ ਚੱਲ ਰਹੀ ਆ। ਸੋ ਮੈਂ ਵਧਾਈ ਦਿੰਦਾ ਜੰਡਿਆਲਾ ਹਲਕੇ ਦੇ ਸਾਰੇ ਪੰਚ ਸਰਪੰਚ ਸਾਹਿਬਾਨਾਂ ਨੂੰ, ਸਾਰੇ ਲੋਕਾਂ ਨੂੰ ਜਿਨ੍ਹਾਂ ਵਾਸਤੇ ਅੱਜ ਇਹ ਅਮਾਊਂਟ ਪਿੰਡਾਂ ਵਾਸਤੇ ਜਾਰੀ ਕੀਤੀ ਗਈ ਆ, ਔਰ ਮੈਂ ਸਮਝਦਾ ਕਿ ਇਹਦੇ ਨਾਲ ਪਿੰਡਾਂ ਦਾ ਕਾਫੀ ਵਿਕਾਸ ਹੋਊਗਾ।
ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਬਾਰੇ ਦੱਸੋ ਜੀ।
ਦੇਖੋ, ਨਸ਼ਾ ਵਿਰੋਧੀ ਮੁਹਿੰਮ ਸਾਡੀ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਚਲਾਈ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਅਸੀਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਜਿਹੜਾ ਉਹ ਨਹੀਂ ਰਹਿਣ ਦੇਵਾਂਗੇ। ਸਾਡੀ ਇੱਕੋ ਇੱਕ ਚੇਤਾਵਨੀ ਆ ਕਿ ਨਸ਼ਾ ਤਸਕਰ ਚਾਹੇ ਤਾਂ ਪੰਜਾਬ ਛੱਡ ਦੇਣ ਜਾਂ ਨਸ਼ੇ ਦਾ ਧੰਦਾ ਛੱਡ ਦੇਣ। ਅਸੀਂ ਇਹ ਗੱਲ ਬਿਲਕੁਲ, ਨਸ਼ੇ ਬਿਲਕੁਲ ਪੰਜਾਬ ਦੇ ਵਿੱਚ ਸਹਿਣ ਨਹੀਂ ਕੀਤੇ ਜਾਣਗੇ।
ਜੇ ਸਿਆਸੀ ਪਾਰਟੀ ਵਿੱਚ ਦਖਲਅੰਦਾਜ਼ੀ ਦੇਵੇ ਫਿਰ?
ਕਿਹੜੀ ਕੋਈ ਦਖਲਅੰਦਾਜ਼ੀ ਨਹੀਂ ਜੀ, ਚਾਹੇ ਕਿੱਡਾ ਵੀ ਵੱਡਾ ਕੱਦ ਕਿਸੇ ਵੀ ਬੰਦੇ ਦਾ ਕੋਈ ਜਿਹੜਾ ਵੀ ਹੋਵੇ, ਇਹ ਜਿਹੜਾ ਨਸ਼ਿਆਂ ਦੇ ਧੰਦੇ ਦੇ ਵਿੱਚ ਇਨਵੋਲਵ ਹੋਊਗਾ ਉਹਨੂੰ ਜਿਹੜਾ ਆ ਉਹ ਆਪਣੀਆਂ ਜਿਹੜਾ ਕਾਨੂੰਨੀ ਪ੍ਰਕਿਰਿਆ ਉਹਨੂੰ ਫੇਸ ਕਰਨੀ ਪਊਗੀ। ਅਸੀਂ ਬਿਲਕੁਲ ਜਿਹੜਾ ਇੱਥੇ ਸਾਡੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ।